ਪੰਜਾਬ ਬੰਦ ਨੂੰ ਲੈ ਕੇ ਚਾਰ ਵਜੇ ਦਾ ਟਾਈਮ ਦਿੱਤਾ ਗਿਆ ਸੀ, ਚਾਰ ਵੱਜ ਚੁੱਕੇ ਨੇ ਤੇ ਤੁਸੀਂ ਵੇਖ ਸਕਦੇ ਹੋ ਕਿਸਾਨਾਂ ਨੇ ਸ- ਸੰਗਤਾਂ ਦੇ ਲਈ ਲੰਗਰ ਵੀ ਲਗਾਏ ਸੀ ਤੇ ਚਾਰ ਵੱਜਣ ਵੱਜਣ ਵਿੱਚ ਇੱਕ ਮਿੰਟ ਰਹਿ ਰਿਹਾ ਏ ਤੇ ਇੱਕ ਮਿੰਟ ਦੇ ਵਿੱਚ ਹੀ ਜੈਕਾਰੇ ਲੱਗਣੇ ਸਟਾਰਟ ਹੋ ਜਾਣਗੇ। ਗੱਲਬਾਤ ਕਰਦੇ ਹਾਂ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ, ਇੱਕ ਕਿਸਾਨੀ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਹੈ, ਤੁਹਾਨੂੰ ਕੀ ਲੱਗਦਾ ਕਿ ਸਰਕਾਰ ਕੂਗੀ ਇਹਨਾਂ ਦੇ ਸਿਰ ਤੇ?
ਸਰਕੂਗੀ ਜੀ।
ਹਾਂ।
ਇਹ ਜਿਹੜੀ ਸੰਗਤ ਦੀ ਡੰਡਾ ਸਾਰਾ ਕੁਝ।
ਅੱਛਾ, ਚੱਲੇਗਾ?
ਚੱਲੇਗਾ।
ਕਿਉਂਕਿ ਬਹੁਤ ਹੀ ਸ਼ਾਂਤਮਈ ਰੂਪ ਦੇ ਨਾਲ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਹੈ, ਅਹ ਕਿਉਂਕਿ ਹੁਣ ਤੱਕ ਤੁਹਾਡੇ ਕੋਲ ਕੋਈ ਆਇਆ ਤੁਹਾਨੂੰ ਪੁੱਛਣ ਵਾਸਤੇ?
ਨਾ ਨਾ ਜੀ, ਕੋਈ ਨਹੀਂ ਪੁੱਛਦਾ, ਕਿਹੜਾ ਪੁੱਛੇਗਾ? ਰੋਡ ਜਾਮ ਕੀਤਾ ਹੈ, ਸਭ ਲੋਕਾਂ ਨੇ ਹੁੰਗਾਰਾ ਦਿੱਤਾ ਪੂਰਾ ਸਰਕਾਰ।
ਨਹੀਂ, ਅਸੀਂ ਵੀ ਦੇਖ ਰਹੇ ਹਾਂ ਤਾਂ ਕਿ ਬੱਸ ਜਿਹੜੀ ਹੈਗੀ ਹੈ ਕਿਤੇ ਨੂੰ ਗਈ ਨਹੀਂ ਹੈਗੀ, ਪਰ ਫਿਰ ਵੀ ਕਿਆ ਲੱਗਦਾ ਕਿ ਤੁਹਾਨੂੰ ਸ- ਅ, ਜੈਕਾਰੇ ਲੱਗਣੇ ਸਟਾਰਟ ਹੋ ਚੁੱਕੇ ਨੇ ਕਿ ਠੀਕ ਚਾਰ ਵਜੇ ਇਹਨਾਂ ਨੇ ਕਿਹਾ ਸੀਗਾ ਕਿ ਚਾਰ ਵਜੇ ਅ, ਜਿਹੜਾ ਹੈਗਾ ਬਿਲਕੁਲ ਅ, ਖੋਲ੍ਹ ਦਿੱਤਾ ਜਾਊਗਾ। ਤੇ ਤੁਸੀਂ ਵੇਖ ਸਕਦੇ ਹੋ ਗੱਡੀਆਂ ਅ, ਸਲਫ ਵੱਜ ਚੁੱਕੀ ਹੈ, ਠੀਕ ਚਾਰ ਵੱਜ ਚੁੱਕੇ ਨੇ। ਚਾਰ ਵਜੇ ਕਿਸਾਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਅ, ਉਹ ਹੋਣਾ ਹੈ, ਪ੍ਰਦਰਸ਼ਨ ਖੋਲ੍ਹ ਦਿੱਤਾ, ਰਸਤੇ ਖੋਲ੍ਹ ਦਿੱਤੇ ਜਾਣੇ, ਸਾਰਾ ਹੀ ਰਸਤਾ ਬਹਾਲ ਕਰ ਦਿੱਤਾ ਜਾਣਾ ਹੈ ਤੇ ਜੈਕਾਰਿਆਂ ਦੀ ਗੂੰਜ ਦੇ ਨਾਲ ਇਹ ਰਸਤਾ ਜਿਹੜਾ ਹੈਗਾ ਖੋਲ੍ਹਿਆ ਜਾ ਰਿਹਾ ਹੈ। ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਅ, ਪ੍ਰਦਰਸ਼ਨ ਜਿਹੜਾ ਹੈਗਾ ਹੈ ਉਹ ਕਿਸਾਨਾਂ ਵੱਲੋਂ ਕੀਤਾ ਗਿਆ ਸੀ ਤੇ ਤੁਸੀਂ ਵੇਖ ਸਕਦੇ ਹੋ, ਲਾਈਵ ਤਸਵੀਰਾਂ ਵੇਖ ਰਹੇ ਹੋ ਤੁਸੀਂ ਪੀਵੀ ਬਾਰਾਂ ਦੇ UPDATE ਤੇ ਤੇ ਤਕਰੀਬਨ ਤਕਰੀਬਨ ਗੱਡੀਆਂ ਜਿਹੜੀਆਂ ਚਾਲੂ ਹੋ ਚੁੱਕੀਆਂ ਹੈ ਸਾਰੀਆਂ। ਸ਼ਾਂਤਮਈ ਤਰੀਕੇ ਨਾਲ ਇਹਨਾਂ ਨੇ ਜਿਹੜਾ ਹੈਗਾ ਏ ਉਹ ਅ, ਕੁਹਾੜਾ ਚੌਂਕ ਦੇ ਉੱਤੇ ਤਕਰੀਬਨ ਤਕਰੀਬਨ ਅ, ਠੀਕ ਚਾਰ ਵੱਜ ਚੁੱਕੇ ਨੇ। ਚਾਰ ਵਜੇ ਹੀ ਜਿਹੜਾ ਹੈਗਾ ਸੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਅ, ਇਹ ਅ, ਪ੍ਰਦਰਸ਼ਨ ਜਿਹੜਾ ਹੈ ਖੋਲ੍ਹ ਦਿੱਤਾ ਜਾਊਗਾ ਤੇ ਪਹਿਲਾਂ ਵਾਂਗੂ ਰਸਤੇ ਜਿਹੜੇ ਹੈਗੇ ਬਹਾਲ ਕਰ ਦਿੱਤੇ ਗਏ ਆ। ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਲਾਈਵ ਤਸਵੀਰਾਂ ਵੇਖ ਰਹੇ ਹੋ ਪੀਵੀ ਬਾਰਾਂ UPDATE ਤੇ। ਤੇ ਅ, ਪੁਲਿਸ ਵਾਲੇ ਵੀ ਜਿਹੜੇ ਹੈਗੇ, ਪੰਜਾਬ ਪੁਲਿਸ ਜਿਹੜੀ ਹੈਗੀ ਬਹੁਤ ਵਧੀਆ ਢੰਗ ਦੇ ਨਾਲ ਅ, ਪੈਰਵਾਈ ਕਰਦੀ ਨਜ਼ਰ ਆਈ ਹੈ ਤੇ ਰਸਤਾ ਤਕਰੀਬਨ ਤਕਰੀਬਨ ਖੋਲ੍ਹ ਦਿੱਤਾ ਗਿਆ ਹੈ ਤੇ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਹ ਅ, ਜਿਹੜਾ ਹੈਗਾ ਪ੍ਰਦਰਸ਼ਨ ਨੂੰ ਮੁਕਾਮ ਤੱਕ ਪਹੁੰਚਾਉਣ ਵਾਸਤੇ ਅ, ਕੀਤਾ ਗਿਆ ਹੈ। ਸੋ ਬਹੁਤ ਹੀ ਵਧੀਆ ਢੰਗ ਦੇ ਨਾਲ ਅ, ਇਸ ਪ੍ਰਦਰਸ਼ਨ ਦੇ ਚਲਾਇਆ ਗਿਆ। ਤੁਸੀਂ ਦੇਖ ਰਹੇ ਹੋ ਪੀਵੀ ਬਾਰਾਂ UPDATE, ਮੈਂ ਤੁਹਾਡਾ ਆਪਣਾ GURMAIL DUGRI ਰੋਪੜ ਤੋਂ। ਪਹਿਲੀ ਬੱਸ ਜਿਹੜੀ ਹੈ ਉਹ ਪਨ ਬੱਸ ਜਿਹੜੀ ਹੈਗੀ ਨਿਕਲ ਚੁੱਕੀ ਹੈ ਤੇ ਤਕਰੀਬਨ ਤਕਰੀਬਨ ਰਸਤੇ ਬਹਾਲ ਹੋ ਚੁੱਕੇ ਨੇ ਤੇ ਸੇਵਾਵਾਂ ਜਿਹੜੀਆਂ ਹੈ ਉਹ ਚਾਲੂ ਹੋ ਚੁੱਕੀਆਂ ਨੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ।